ਪਿਛਲੇ ਦਿਨਾਂ ਤੋਂ ਗਿੱਦੜਬਾਹਾ ਦੇ ਵਿੱਚ ਪੋਸਟਰਾਂ ਨੂੰ ਲੈ ਕੇ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ। ਪਹਿਲਾਂ ਤਾਂ ਇੱਕ ਪੋਸਟਰ ਲੱਗ ਗਏ ਜਿਨ੍ਹਾਂ ਦੇ ਵਿੱਚ ਸੁਖਬੀਰ ਬਾਦਲ ਤੇ ਡਿੰਪੀ ਢਿੱਲੋਂ ਦੀ ਪੋਸਟਰ ਤੇ ਫੋਟੋ ਲੱਗੀ ਹੈ ਤੇ ਉੱਤੇ ਲਿਖਿਆ ਵੀ ਜਿਹਨੇ ਮੁੱਲ ਨਾ ਤਾਰਿਆ ਭਰਾ ਦੇ ਪਿਆਰ ਦਾ, ਉਹ ਕੀ ਤਾਰੂ ਗਿੱਦੜਬਾਹਾ ਦੇ ਸਤਿਕਾਰ ਦਾ। ਤੇ ਹੁਣ ਨਵੀਂ ਖਬਰ ਆਈ ਹੈ ਕਿ ਡਿੰਪੀ ਢਿੱਲੋਂ ਦੇ ਪੋਸਟਰ ਹੀ ਪਾੜਨੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਇਹਦੇ ਉੱਪਰ ਵੱਡੀ ਚਰਚਾ ਹੋ ਰਹੀ ਹੈ ਵੀ ਇਹ ਪੋਸਟਰ ਕੌਣ ਪਾੜ ਰਿਹਾ ਹੈ ਤੇ ਕੌਣ ਪੜਵਾ ਰਿਹਾ ਹੈ ਤੇ ਪੋਸਟਰ ਪਾੜ ਕੇ ਫਾਇਦਾ ਕੀ ਹੋ ਸਕਦਾ ਹੈ। ਅਗਲੀ ਗੱਲ, ਰਾਜਾ ਵੜਿੰਗ ਦੀ ਘਰਵਾਲੀ ਅਮ੍ਰਿਤਾ ਵੜਿੰਗ, ਉਹਨਾਂ ਨੂੰ ਚੋਣ ਕਮਿਸ਼ਨ ਦਾ ਨੋਟਿਸ ਨਿਕਲ ਗਿਆ ਕਿਉਂਕਿ ਉਹਨਾਂ ਦੇ ਉੱਪਰ ਦੋਸ਼ ਲੱਗੇ ਨੇ, ਵੱਡੇ ਇਤਰਾਜ਼ ਜਿਹੜੇ ਨੇ ਉਹ ਲਾਏ ਗਏ ਨੇ। ਤੇ ਇੱਕ ਨਵੀਂ ਚਰਚਾ ਨਿਕਲ ਕੇ ਸਾਹਮਣੇ ਆਈ ਹੈ, ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਗਿੱਦੜਬਾਹਾ ਤੋਂ, ਉਹਨੇ ਤੇ ਅਮਨ ਅਰੋੜਾ ਨੇ ਇਹ ਸਲਾਹ ਦਿੱਤੀ ਹੈ ਵੀ ਤੁਸੀਂ ਜਦੋਂ ਪ੍ਰਚਾਰ ਕਰ ਰਹੇ ਹੋ ਵੋਟਾਂ ਦੇ ਵਿੱਚ ਤੇ ਤੁਸੀਂ ਰਾਜਾ ਵੜਿੰਗ ਤੇ ਘੱਟ ਬੋਲਦੇ ਹੋ, ਸੁਖਬੀਰ ਬਾਦਲ ਹੋਰਾਂ ਤੇ ਤੇ ਮਨਪ੍ਰੀਤ ਬਾਦਲ ਤੇ ਤੁਸੀਂ ਜ਼ਿਆਦਾ ਬੋਲ ਰਹੇ ਹੋ, ਜਦੋਂ ਕਿ ਜਿਹੜੀ ਟੱਕਰ ਹੈ ਉਹ ਮਨਪ੍ਰੀਤ ਬਾਦਲ ਹੋਰਾਂ ਨਾਲ ਨਹੀਂ ਗੀ, ਉਹ ਤਾਂ ਰਾਜੇ ਵੜਿੰਗ ਦੀ ਪਤਨੀ ਨਾਲ ਹੈ ਮੁੱਖ ਟੱਕਰ ਗਿੱਦੜਬਾਹਾ 'ਚ। ਤੇ ਉਹਨਾਂ ਨੇ ਸਲਾਹ ਦਿੱਤੀ ਹੈ ਵੀ ਤੁਸੀਂ ਰਾਜਾ ਵੜਿੰਗ ਬਾਰੇ ਤੇ ਉਹਦੀ ਪਤਨੀ ਬਾਰੇ ਜ਼ਿਆਦਾ ਬੋਲਿਆ ਕਰੋ। ਹੁਣ ਜੇਕਰ ਇਹ ਗੱਲ ਸੱਚੀ ਹੈ ਕਿ ਵਾਕਿਆ ਹੀ ਸਲਾਹ ਦਿੱਤੀ ਗਈ ਹੈ ਜਿਵੇਂ ਚਰਚਾ ਹੋ ਰਹੀ ਹੈ, ਤਾਂ ਇਹਦੇ 'ਚ ਦਮ ਲੱਗਦਾ ਹੈ, ਕਿਉਂਕਿ ਇਹ ਗੱਲ ਤਾਂ ਨੋਟ ਕੀਤੀ ਜਾ ਸਕਦੀ ਹੈ ਕਿ ਭਗਵੰਤ ਮਾਨ ਸਾਹਿਬ ਪਿਛਲੇ ਟਾਈਮ ਤੋਂ ਜਿਹੜੇ ਸੁਖਬੀਰ ਬਾਦਲ ਹੋਰੀਂ ਚੋਣਾਂ ਦੇ ਵਿੱਚ ਹੀ ਨਹੀਂ ਗਏ, ਜਿਨ੍ਹਾਂ ਨੇ ਉਮੀਦਵਾਰ ਹੀ ਖੜ੍ਹਾ ਨਹੀਂ ਕੀਤਾ, ਜਿਹੜੇ ਮੈਦਾਨ ਹੀ ਛੱਡ ਕੇ ਪਾਸੇ ਹੋਏ ਪਏ ਨੇ, ਉਹਨਾਂ ਤੇ ਵੀ ਬੋਲੀ ਜਾਂਦੇ ਨੇ, ਔਰ ਜਿਹੜਾ ਮਨਪ੍ਰੀਤ ਬਾਦਲ ਹੈ ਉਹਦੇ ਤੇ ਵੀ ਬਹੁਤ ਬੋਲੀ ਜਾਂਦੇ ਨੇ, ਪਰ ਰਾਜਾ ਵੜਿੰਗ ਤੇ ਉਹਦੀ ਪਤਨੀ ਉਹਨਾਂ ਬਾਰੇ ਕੁਝ ਨਹੀਂ ਬੋਲਦੇ, ਜਾਂ ਬੋਲਦੇ ਨੇ ਤਾਂ ਮਾੜਾ ਮੋਟਾ ਬੋਲਦੇ ਨੇ। ਹੁਣ ਇਹ ਅੱਜ ਦੀ ਗੱਲ ਨਹੀਂ, ਪਿਛਲੇ ਕਿੰਨੇ ਲੰਬੇ ਟਾਈਮ ਤੋਂ, ਮਤਲਬ ਸਾਲ ਹੀ ਹੋ ਚੱਲਿਆ ਲਗਭਗ, ਨਾ ਤੇ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ, ਨਾ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਦੀ ਸਰਕਾਰ ਨੂੰ ਚੱਜ ਨਾਲ ਘੇਰਦਾ ਹੈ, ਤੇ ਨਾ ਹੀ ਭਗਵੰਤ ਮਾਨ ਰਾਜਾ ਵੜਿੰਗ ਦੇ ਉੱਪਰ ਚੱਜ ਨਾਲ ਕੋਈ ਗੱਲ ਕਰਦਾ ਹੈ। ਤੁਸੀਂ ਦੇਖਿਓ, ਮਾੜੀ ਮੋਟੀ ਗੱਲ ਕਰ ਲੈਣਗੇ, ਪਰ ਜਿਵੇਂ ਦੂਜਿਆਂ ਨੂੰ ਘੇਰਦੇ ਨੇ ਦੋਨੇ, ਉਵੇਂ ਇੱਕ ਦੂਜੇ ਨੂੰ ਨਹੀਂ ਘੇਰਦੇ। ਤੇ ਜੇਕਰ ਡਿੰਪੀ ਢਿੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹਨੇ ਸਲਾਹ ਦਿੱਤੀ ਹੈ ਭਗਵੰਤ ਮਾਨ ਨੂੰ, ਜਾਂ ਅਮਨ ਅਰੋੜਾ ਨੇ ਸਲਾਹ ਦਿੱਤੀ ਹੈ ਭਗਵੰਤ ਮਾਨ ਨੂੰ, ਜੇ ਦਿੱਤੀ ਹੈ ਕਿ ਤੁਸੀਂ ਰਾਜਾ ਵੜਿੰਗ ਬਾਰੇ ਵੱਧ ਬੋਲੋ, ਤਾਂ ਇਹ ਸਹੀ ਰਾਏ ਹੈ। ਪਰ ਇਹਦਾ ਚੱਕਰ ਕੀ ਹੈ? ਸੋਚਣ ਵਾਲੀ ਗੱਲ ਇਹ ਹੈ ਕਿ ਭਗਵੰਤ ਮਾਨ ਰਾਜਾ ਵੜਿੰਗ ਬਾਰੇ ਕਿਉਂ ਨਹੀਂ ਬੋਲਦਾ ਤੇ ਰਾਜਾ ਵੜਿੰਗ ਭਗਵੰਤ ਮਾਨ ਬਾਰੇ ਸਿੱਧਾ ਕਿਉਂ ਨਹੀਂ ਬੋਲਦਾ, ਜਦੋਂ ਕਿ ਰਾਜਾ ਵੜਿੰਗ ਵਿਰੋਧੀ ਧਿਰ ਦਾ ਆਗੂ ਹੈ ਤੇ ਉਹਦਾ ਵੀ ਫਰਜ਼ ਬਣਦਾ ਭਗਵੰਤ ਮਾਨ ਨੂੰ ਘੇਰੇ, ਉਹਦੀ ਸਰਕਾਰ ਨੂੰ ਘੇਰੇ। ਤੇ ਜਿਹੜਾ ਭਗਵੰਤ ਮਾਨ ਹੈ, ਉਹ ਵੀ ਇਹ ਕਹਿੰਦਾ ਰਿਹਾ ਲਗਾਤਾਰ ਵੀ ਇਹਨੇ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਗੜਬੜ ਕੀਤੀ ਹੈ। ਜਦੋਂ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਰਿਹਾ ਤਾਂ ਭਗਵੰਤ ਮਾਨ ਪਹਿਲਾਂ ਪਹਿਲਾਂ ਕਹਿੰਦਾ ਰਿਹਾ ਕਿ ਮੇਰੇ ਕੋਲ ਫਾਈਲਾਂ ਆ ਚੁੱਕੀਆਂ ਨੇ, ਇਹਨੇ ਪੰਜਾਬ ਨੂੰ ਛੱਡ ਕੇ ਤੇ ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਈਆਂ, ਉਹਦੇ ਵਿੱਚ ਗੜਬੜ ਹੈ, ਮੈਂ ਖਿੱਚੂੰਗਾ। ਪਰ ਇਹ ਗੱਲਾਂ ਨੂੰ ਤਾਂ ਬੀਤ ਗਏ 2 ਸਾਲ ਤੋਂ ਵੱਧ ਟਾਈਮ। ਉਦੋਂ ਬਾਅਦ ਅੱਜ ਤੱਕ ਭਗਵੰਤ ਮਾਨ ਮੁੱਖ ਮੰਤਰੀ ਨੇ ਨਾ ਰਾਜਾ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਵਾਲੀਆਂ ਫਾਈਲਾਂ ਦੀ ਧੂੜ ਝਾੜੀ, ਨਾ ਕੋਈ ਪੜਤਾਲ ਹੋਈ, ਨਾ ਰਾਜੇ ਵੜਿੰਗ ਦਾ ਬੱਸਾਂ ਦੀਆਂ ਬਾਡੀਆਂ ਵਾਲਾ ਕੋਈ ਘਪਲਾ ਜਾਂ ਕੋਈ ਗੜਬੜ ਭਗਵੰਤ ਮਾਨ ਨੇ ਸਾਹਮਣੇ ਲੈ ਕੇ ਆਂਦੀ, ਨਾ ਰਾਜਾ ਵੜਿੰਗ ਤੇ ਕੋਈ ਕਾਰਵਾਈ ਹੋਈ। ਚਰਚਾ ਇਹ ਵੀ ਰਹੀ ਹੈ, ਇਹ ਕਿਹਾ ਜਾਂਦਾ ਰਿਹਾ ਵਿਰੋਧੀਆਂ ਵੱਲੋਂ ਵੀ ਜਦੋਂ ਭਗਵੰਤ ਮਾਨ ਨੇ ਪਹਿਲੀ ਵਾਰ ਬੱਸਾਂ ਦੀਆਂ ਬਾਡੀਆਂ ਵਾਲਾ ਦਾਬਾ ਮਾਰਿਆ ਸੀ ਤਾਂ ਕਹਿੰਦੇ ਰਾਜਾ ਵੜਿੰਗ ਸਿਰ ਤੇ ਟੋਪੀ ਲੈ ਕੇ ਤੇ ਰਾਤ ਦੇ ਹਨੇਰੇ 'ਚ ਭਗਵੰਤ ਮਾਨ ਨੂੰ ਘਰੇ ਜਾ ਕੇ ਮਿਲ ਕੇ ਆਇਆ ਸੀ। ਹੁਣ ਇਹ ਕਾਫੀ ਚਰਚਾ ਰਹੀ ਹੈ, ਇਹਦਾ ਸੱਚ ਕੀ ਹੈ ਉਹ ਅਜੇ ਤੱਕ ਆਪਾਂ ਨੂੰ ਨਹੀਂ ਪਤਾ, ਪਰ ਇਹ ਹੋ ਸਕਦਾ ਹੈ ਰਾਜੇ ਵੜਿੰਗ ਦੀ ਤੇ ਭਗਵੰਤ ਮਾਨ ਦੀ ਨੇੜਤਾ ਬਾਰੇ ਤੇ ਯਾਰੀ ਬਾਰੇ ਕਾਫੀ ਚਰਚੇ ਹੁਣ ਤੱਕ ਹੁੰਦੇ ਰਹੇ ਨੇ। ਤੇ ਹੁਣ ਜੇਕਰ ਡਿੰਪੀ ਢਿੱਲੋਂ ਨੇ ਜਾਂ ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਹੀ ਭਗਵੰਤ ਮਾਨ ਨੂੰ ਜੇ ਸਲਾਹ ਦਿੱਤੀ ਹੈ ਵੀ ਤੁਸੀਂ ਰਾਜਾ ਵੜਿੰਗ ਤੇ ਵੱਧ ਬੋਲੋ, ਮਨਪ੍ਰੀਤ ਤੇ ਘੱਟ ਵੀ ਬੋਲੋ ਤੇ ਸਰ ਜੇਗਾ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜ੍ਹਾ ਹੋ ਗਿਆ ਵੀ ਇਹਦਾ ਮਤਲਬ ਹੁਣ ਭਗਵੰਤ ਮਾਨ ਦੀ ਰਾਜਾ ਵੜਿੰਗ ਨਾਲ ਨੇੜਤਾ ਦਾ ਪੂਰਾ ਪਤਾ ਪਾਰਟੀ ਦੇ ਵਿੱਚ ਵੀ ਲੱਗਣਾ ਸ਼ੁਰੂ ਹੋ ਗਿਆ। ਸੋ ਅਗਲਾ ਮੁੱਦਾ ਹੈ, ਕੇਜਰੀਵਾਲ ਹੋਰਾਂ ਨੇ ਭਗਵੰਤ ਮਾਨ ਨੂੰ ਕਾਫੀ ਪਿੱਛੇ ਸੁੱਟ ਦਿੱਤਾ। ਉਹਦਾ ਇੱਕ ਅੰਦਾਜ਼ਾ ਇੱਥੋਂ ਲੱਗ ਰਿਹਾ ਕਿ ਅੱਗੇ ਜਦੋਂ ਵੀ ਕਿਤੇ ਵੋਟਾਂ ਪੈਂਦੀਆਂ ਸੀ, ਚਾਹੇ ਉਹ ਜਿਮਨੀ ਚੋਣਾਂ ਹੋਣ, ਜਲੰਧਰ ਦੀ ਜਿਮਨੀ ਚੋਣ ਵੇਖ ਲਓ ਜਾਂ ਹੋਰ, ਤਾਂ ਸਭ ਤੋਂ ਵੱਧ ਪ੍ਰਚਾਰ ਭਗਵੰਤ ਮਾਨ, ਭਗਵੰਤ ਮਾਨ ਦੀ ਜਿਹੜੀ ਘਰਵਾਲੀ ਡਾਕਟਰ ਗੁਰਪ੍ਰੀਤ ਕੌਰ, ਭਗਵੰਤ ਮਾਨ ਦੀ ਮਾਤਾ ਤੇ ਭਗਵੰਤ ਮਾਨ ਦੀ ਭੈਣ, ਇਹ ਕਰਦੀਆਂ ਰਹੀਆਂ ਨੇ। ਬਹੁਤ ਟੂੰ ਟੂੰ ਕਰਦੀਆਂ ਗੱਡੀਆਂ ਜਾਂਦੀਆਂ ਰਹੀਆਂ ਪ੍ਰਚਾਰ ਲਈ। ਪਰ ਹੁਣ ਤੁਸੀਂ ਦੇਖ ਲਓ, ਗਿੱਦੜਬਾਹਾ ਵੋਟਾਂ ਪੈ ਰਹੀਆਂ, ਬਰਨਾਲੇ ਪੈ ਰਹੀਆਂ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਪਰ ਭਗਵੰਤ ਮਾਨ ਦਾ ਜਿਹੜਾ ਪਰਿਵਾਰ ਹੈ ਉਹ ਇਸ ਪ੍ਰਚਾਰ ਚੋਂ ਗਾਇਬ ਹੈ। ਭਗਵੰਤ ਮਾਨ ਦੀ ਘਰਵਾਲੀ ਤੁਹਾਨੂੰ ਕਿਤੇ ਪ੍ਰਚਾਰ ਕਰਦੀ ਨਜ਼ਰ ਨਹੀਂ ਆ ਰਹੀ।
ਭਗਵੰਤ ਮਾਨ ਸਾਹਿਬ ਦੀ ਜਿਹੜੀ ਸਿਸਟਰ ਹੈ, ਭੈਣ ਹੈ ਜਾਂ ਉਹਨਾਂ ਦੀ ਮਾਤਾ ਹੈ, ਉਹ ਵੀ ਤੁਹਾਨੂੰ ਕਿਤੇ ਪ੍ਰਚਾਰ ਕਰਦੀਆਂ ਨਜ਼ਰ ਨਹੀਂ ਆ ਰਹੀਆਂ ਹੋਣਗੀਆਂ। ਹੁਣ ਇਹਦਾ ਕਾਰਨ ਕੀ ਹੈ? ਇਹਦਾ ਅੰਦਾਜ਼ਾ ਇਹੀ ਲੱਗ ਸਕਦਾ ਹੈ ਕਿ ਸੀਨੀਅਰ ਲੀਡਰਸ਼ਿਪ ਨੇ ਭਗਵੰਤ ਮਾਨ ਦੇ ਪਰਿਵਾਰ ਨੂੰ ਪਾਰਟੀ ਕੰਮਾਂ ਤੋਂ ਦੂਰ ਰਹਿਣ ਲਈ ਕਹਿ ਦਿੱਤਾ ਹੋ ਸਕਦਾ ਹੈ, ਕਿਉਂਕਿ ਪਿਛਲੇ ਟਾਈਮ ਤੋਂ ਭਗਵੰਤ ਮਾਨ ਦਾ ਪਰਿਵਾਰ ਪੂਰਾ ਸਰਗਰਮ ਰਿਹਾ ਤੇ ਜਦੋਂ ਦਾ ਕਿਹਾ ਜਾਂਦਾ ਵੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਵਾਹਵਾ ਖਟਕ ਗਈ ਹੈ, ਜਦੋਂ ਦਾ ਇੱਥੋਂ ਤੱਕ ਰੌਲਾ ਪਿਆ ਵੀ ਕੇਜਰੀਵਾਲ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਨ ਦੀਆਂ ਗੱਲਾਂ ਕਰਨ ਲੱਗ ਪਿਆ, ਜਦੋਂ ਦਾ ਇਹ ਗੱਲਾਂ ਉੱਠੀਆਂ ਵੀ ਕੇਜਰੀਵਾਲ ਹੋਰਾਂ ਨੇ ਭਗਵੰਤ ਮਾਨ ਦੇ ਮੁੱਖ ਮੰਤਰੀ ਦੇ ਦਫ਼ਤਰ 'ਚ ਭਗਵੰਤ ਮਾਨ ਦੇ ਨੇੜਲੇ ਬੰਦੇ ਹਟਾ ਕੇ ਆਪਣੇ ਨੇੜਲੇ ਬੰਦੇ ਫਿੱਟ ਕਰਨੇ ਸ਼ੁਰੂ ਕੀਤੇ, ਉਦੋਂ ਤੋਂ ਇਹ ਤੁਸੀਂ ਨੋਟ ਕਰ ਸਕਦੇ ਹੋ ਵੀ ਹੋ ਸਕਦਾ ਹੈ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੋਵੇ ਵੀ ਭਾਈ ਤੇਰਾ ਪਰਿਵਾਰ ਰਾਜਨੀਤੀ ਤੋਂ ਥੋੜ੍ਹਾ ਜਿਹਾ ਪਾਸੇ ਰੱਖ। ਲੋਕਾਂ ਨੂੰ ਇੰਜ ਲੱਗਣਾ ਸ਼ੁਰੂ ਹੋ ਰਿਹਾ ਵੀ ਪਰਿਵਾਰਵਾਦ ਹੈ। ਚਰਚਾ ਇੱਕ ਵਾਰੀ ਇਹ ਵੀ ਆਈ ਸੀ ਕਿ ਭਗਵੰਤ ਮਾਨ ਦੀ ਘਰਵਾਲੀ ਨੂੰ ਵੀ ਐਮਐਲਏ ਦੀ ਟਿਕਟ ਜਿਮਨੀ ਚੋਣਾਂ 'ਚ ਮਿਲੇਗੀ, ਪਰ ਉਹ ਨਹੀਂ ਮਿਲੀ। ਹੁਣ ਦੇਖੋ ਇਹਦਾ ਸੱਚ ਕੀ ਹੈ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਨੂੰ ਇੰਜ ਲੱਗਦਾ ਕਿ ਇਹ ਹੋ ਸਕਦਾ ਕਿ ਭਗਵੰਤ ਮਾਨ ਨੂੰ ਇੰਜ ਕਿਹਾ ਗਿਆ ਹੋਵੇ। ਹੁਣ ਜਿਹੜਾ ਇਸ ਤੋਂ ਅਗਲਾ ਮਸਲਾ ਹੈ, ਸੁਖਬੀਰ ਬਾਦਲ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹਿਆ ਗਿਆ। ਲਾਹਿਆ ਗਿਆ ਕਿ ਆਪ ਅਸਤੀਫਾ ਦਿੱਤਾ? ਉਹਨਾਂ ਨੇ ਅਸਤੀਫਾ ਆਪ ਦਿੱਤਾ, ਪਰ ਸੁਖਬੀਰ ਬਾਦਲ ਨੇ ਅਸਤੀਫਾ ਕਿਉਂ ਦਿੱਤਾ ਤੇ ਸੁਖਬੀਰ ਬਾਦਲ ਦੀ ਥਾਂ ਤੇ ਹੁਣ ਪ੍ਰਧਾਨ ਕੌਣ ਬਣੇਗਾ? ਇਹ ਦੋ ਵੱਡੇ ਸਵਾਲ ਨੇ। ਪਹਿਲਾ ਸਵਾਲ, ਸੁਖਬੀਰ ਬਾਦਲ ਨੇ ਭਾਈ ਅਸਤੀਫਾ ਦਿੱਤਾ ਤਾਂ ਉਹਦਾ ਅਸਲ ਕਾਰਨ ਜਿਹੜਾ ਉਹ ਸਾਹਮਣੇ ਆ ਚੁੱਕਾ ਹੈ। ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗਾ ਹੋਣਾ ਵੀ ਸੁਖਬੀਰ ਬਾਦਲ ਨੇ ਅੱਕ ਕੇ ਅਸਤੀਫਾ ਦੇ ਦਿੱਤਾ ਵੀ ਚਲੋ ਯਾਰ, ਇੰਨੇ ਲੋਕ ਜੇ ਕਹਿੰਦੇ ਨੇ ਕਿ ਮੇਰੀ ਅਗਵਾਈ 'ਚ ਪਾਰਟੀ ਥੱਲੇ ਨੂੰ ਗਈ ਹੈ ਤੇ ਮੈਂ ਪਾਸੇ ਹੋ ਜਾਨਾ। ਪਰ ਗੱਲ ਇਹ ਨਹੀਂ ਗੀ, ਗੱਲ ਦੂਜੀ ਹੈ। ਗੱਲ ਇਹ ਆ ਕਿ ਦਸੰਬਰ 2019 'ਚ ਪ੍ਰਧਾਨ ਨਵਾਂ ਸੁਖਬੀਰ ਬਾਦਲ ਨੂੰ ਨਵੇਂ ਸਿਰਿਓਂ ਲਾਇਆ ਗਿਆ ਸੀ। 5 ਸਾਲ ਲਈ ਅਕਾਲੀ ਦਲ ਦੇ ਸੰਵਿਧਾਨ ਮੁਤਾਬਕ ਇੱਕ ਪ੍ਰਧਾਨ ਨੇ ਰਹਿਣਾ ਹੁੰਦਾ। 5 ਸਾਲ ਬਾਅਦ ਨਵੇਂ ਡੈਲੀਗੇਟ ਚੁਣ ਕੇ ਤੇ ਫਿਰ ਉਹਨਾਂ ਰਾਹੀਂ ਨਵਾਂ ਪ੍ਰਧਾਨ ਦੀ ਚੋਣ ਹੋਣੀ ਹੁੰਦੀ ਹੈ ਤੇ ਪਹਿਲਾਂ ਵਾਲੇ ਪ੍ਰਧਾਨ ਨੂੰ ਅਸਤੀਫਾ ਦੇਣਾ ਪੈਂਦਾ। ਬਸ ਸੁਖਬੀਰ ਬਾਦਲ ਨੇ ਇਸੇ ਕਰਕੇ ਅਸਤੀਫਾ ਦਿੱਤਾ ਹੈ ਕਿਉਂਕਿ ਦਸੰਬਰ ਆਉਣ ਵਾਲਾ ਹੈ ਤੇ 14 ਦਸੰਬਰ ਤੱਕ ਦੁਬਾਰਾ ਫਿਰ ਨਵੇਂ ਪ੍ਰਧਾਨ ਦੀ ਨਵੇਂ ਸਿਰੋਂ ਚੋਣ ਹੋਣੀ ਹੈ।
ਤੇ ਪਾਰਟੀ ਉਹਨਾਂ ਦੀ ਨੇ ਇਹ ਗੱਲ ਤਕਰੀਬਨ ਦੱਸ ਹੀ ਦਿੱਤੀ ਹੈ ਵੀ ਸੁਖਬੀਰ ਬਾਦਲ ਦੁਬਾਰਾ ਪ੍ਰਧਾਨਗੀ ਦੀ ਚੋਣ ਲੜਨਗੇ ਔਰ ਉਹ ਪ੍ਰਧਾਨ ਬਣ ਸਕਦੇ ਨੇ। ਬਣ ਸਕਦੇ ਦਾ ਮਤਲਬ ਕੀ ਹੈ? ਬਣਨਗੇ, ਕਿਉਂਕਿ ਸੁਖਬੀਰ ਬਾਦਲ ਸਾਹਿਬ ਨਾ ਤਾਂ ਪ੍ਰਧਾਨਗੀ ਅਕਾਲੀ ਦਲ ਦੀ ਛੱਡਣੀ ਚਾਹੁੰਦੇ ਨੇ ਤੇ ਨਾ ਉਹਨਾਂ ਦੇ ਕਈ ਖਾਸਮ ਖਾਸ ਜਿਹੜੇ ਨੇ ਨੇੜਲੇ, ਉਹ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛਡਾਉਣੀ ਚਾਹੁੰਦੇ ਨੇ। ਇਸ ਕਰਕੇ ਸੁਖਬੀਰ ਬਾਦਲ ਅਕਾਲੀ ਦਲ ਦੇ ਅਗਲੇ ਪ੍ਰਧਾਨ ਜਿਹੜੇ ਆ ਬਣਨ ਦੀ ਵੱਡੀ ਸੰਭਾਵਨਾ ਹੈ, ਕਿਉਂਕਿ ਦਲਜੀਤ ਚੀਮਾ ਨੇ ਤਾਂ ਇੱਥੋਂ ਤੱਕ ਕਹਿ ਹੀ ਦਿੱਤਾ ਵੀ ਜਿਹੜਾ ਅਕਾਲੀ ਦਲ ਦੇ ਡੈਲੀਗੇਟਾਂ ਦਾ ਬਹੁਮਤ ਹੈ, ਉਹ ਅੱਜ ਵੀ ਸੁਖਬੀਰ ਬਾਦਲ ਨੂੰ ਚਾਹੁੰਦਾ ਹੈ। ਭਾਵੇਂ ਅਜੇ ਡੈਲੀਗੇਟ ਚੁਣੇ ਜਾਣੇ ਆ ਜ਼ਿਲ੍ਹਿਆਂ ਚੋਂ, ਭਾਵੇਂ ਅਜੇ ਪ੍ਰਧਾਨ ਦੀ ਚੋਣ ਲਈ ਵੋਟਾਂ ਪੈਣੀਆਂ ਨੇ, ਪਰ ਜਦੋਂ ਡਾਕਟਰ ਦਲਜੀਤ ਚੀਮਾ, ਸੀਨੀਅਰ ਆਗੂ ਅਕਾਲੀ ਦਲ ਦੇ, ਜੇ ਉਹ ਪਹਿਲਾਂ ਹੀ ਕਹਿਣ ਲੱਗ ਪਏ ਨੇ ਵੀ ਸੁਖਬੀਰ ਬਾਦਲ ਬਣ ਸਕਦਾ ਹੈ, ਤਾਂ ਇਹਦਾ ਮਤਲਬ ਹੈ ਸੁਖਬੀਰ ਬਾਦਲ ਹੀ ਬਣੇਗਾ। ਇਹ ਕੋਈ ਬਾਹਲੀ ਵੱਡੀ ਗੱਲ ਜਿਹੜੀ ਆ ਉਹ ਨਹੀਂ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।